ਸਰ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ ਲੋਹੜੀ ਦੇ ਪ੍ਰੋਗਰਾਮ ਦੀ।
ਬਹੁਤ ਮਿਹਰਬਾਨੀ, thank you.
Jakhar ਸਾਹਿਬ ਨਾਲ ਗੱਲਬਾਤ ਹੈ। ਜਾਖੜ ਸਾਹਿਬ, ਇੱਕ ਪਾਸੇ ਪੀਪੀਐਸ, ਇੱਕ ਪਾਸੇ ਆਈਪੀਐਸ ਕੁੜੀਆਂ ਬਣ ਰਹੀਆਂ, ਧੀਆਂ ਬਣ ਰਹੀਆਂ ਨੇ, ਅੱਜ ਪ੍ਰੋਗਰਾਮ ਲਿਖਿਆ ਗਿਆ, ਇਸ ਨੂੰ ਕਿੱਦਾਂ ਦੇਖਦੇ ਹੋ?
ਸਭ ਧੀਆਂ ਵਾਸਤੇ ਹੀ ਤਾਂ ਆ ਬਹੁਤ ਹੀ ਮੁਬਾਰਕ ਸਾਲ ਹੈ, ਜਿਹਦੇ ਵਿੱਚ ਪਾਰਲੀਮੈਂਟ ਦੇ ਅੰਦਰ ਮਹਿਲਾ ਆਰਕਸ਼ਣ ਬਿੱਲ ਜਿਹੜਾ ਲੈ ਕੇ ਆਇਆ ਗਿਆ ਹੈ, ਮੈਂ ਸਮਝਦਾ ਬਹੁਤ ਹੀ ਵੱਡੀ ਇੱਕ ਉਪਲਬਧੀ ਹੈ ਮੋਦੀ ਸਰਕਾਰ ਦੀ। ਆ ਵੀ ਇੱਕ ਧੀਆਂ ਦੀ ਪਾਰਲੀਮੈਂਟ ਵੀ ਸਮਝ ਲਓ ਤੁਸੀਂ ਵੀ, ਉਹਦੇ ਵਿੱਚ ਇਹਨਾਂ ਦੀ ਪੂਰਾ ਭਾਗੀਦਾਰੀ, ਬਰਾਬਰ ਦੀ ਭਾਗੀਦਾਰੀ ਵੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਲੋਹੜੀ ਦੇ ਇਸ ਮੌਕੇ ਤੇ।
ਤਾਂ ਇਹ ਸਨ ਭਾਜਪਾ ਦੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ, ਜਿਨ੍ਹਾਂ ਵੱਲੋਂ ਵਧਾਈ ਵੀ ਦਿੱਤੀ ਗਈ ਹੈ ਤੇ ਮੋਦੀ ਸਰਕਾਰ ਵੱਲੋਂ ਪਾਰਲੀਮੈਂਟ 'ਚ ਲਿਆਂਦੇ ਗਏ ਬਿੱਲ ਦੀ ਵੀ ਗੱਲ ਕਹੀ ਗਈ ਹੈ ਔਰ ਉਹਨਾਂ ਨੇ ਤਮਾਮ ਸ਼ਹਿਰ ਵਾਸੀਆਂ ਨੂੰ, ਤਮਾਮ ਸੂਬੇ ਵਾਸੀਆਂ ਨੂੰ ਇਸ ਪ੍ਰੋਗਰਾਮ ਦੀ ਵਧਾਈ ਦਿੱਤੀ ਹੈ। ਤੇ ਇਸ ਪ੍ਰੋਗਰਾਮ ਨਾਲ ਹੋਰ ਅਪਡੇਟ ਜਿਹੜੀ ਹੋਵੇਗੀ, ਆਪਣੇ ਦਰਸ਼ਕਾਂ ਤੱਕ ਲੈ ਕੇ ਜਾਵਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ ਲੋਹੜੀ ਦੇ ਪ੍ਰੋਗਰਾਮ ਦੀ।
ਬਹੁਤ ਮਿਹਰਬਾਨੀ, thank you.
Jakhar ਸਾਹਿਬ ਨਾਲ ਗੱਲਬਾਤ ਹੈ। ਜਾਖੜ ਸਾਹਿਬ, ਇੱਕ ਪਾਸੇ ਪੀਪੀਐਸ, ਇੱਕ ਪਾਸੇ ਆਈਪੀਐਸ ਕੁੜੀਆਂ ਬਣ ਰਹੀਆਂ, ਧੀਆਂ ਬਣ ਰਹੀਆਂ ਨੇ, ਅੱਜ ਪ੍ਰੋਗਰਾਮ ਲਿਖਿਆ ਗਿਆ, ਇਸ ਨੂੰ ਕਿੱਦਾਂ ਦੇਖਦੇ ਹੋ?
ਸਭ ਧੀਆਂ ਵਾਸਤੇ ਹੀ ਤਾਂ ਆ ਬਹੁਤ ਹੀ ਮੁਬਾਰਕ ਸਾਲ ਹੈ, ਜਿਹਦੇ ਵਿੱਚ ਪਾਰਲੀਮੈਂਟ ਦੇ ਅੰਦਰ ਮਹਿਲਾ ਆਰਕਸ਼ਣ ਬਿੱਲ ਜਿਹੜਾ ਲੈ ਕੇ ਆਇਆ ਗਿਆ ਹੈ, ਮੈਂ ਸਮਝਦਾ ਬਹੁਤ ਹੀ ਵੱਡੀ ਇੱਕ ਉਪਲਬਧੀ ਹੈ ਮੋਦੀ ਸਰਕਾਰ ਦੀ। ਆ ਵੀ ਇੱਕ ਧੀਆਂ ਦੀ ਪਾਰਲੀਮੈਂਟ ਵੀ ਸਮਝ ਲਓ ਤੁਸੀਂ ਵੀ, ਉਹਦੇ ਵਿੱਚ ਇਹਨਾਂ ਦੀ ਪੂਰਾ ਭਾਗੀਦਾਰੀ, ਬਰਾਬਰ ਦੀ ਭਾਗੀਦਾਰੀ ਵੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਲੋਹੜੀ ਦੇ ਇਸ ਮੌਕੇ ਤੇ।
ਤਾਂ ਇਹ ਸਨ ਭਾਜਪਾ ਦੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ, ਜਿਨ੍ਹਾਂ ਵੱਲੋਂ ਵਧਾਈ ਵੀ ਦਿੱਤੀ ਗਈ ਹੈ ਤੇ ਮੋਦੀ ਸਰਕਾਰ ਵੱਲੋਂ ਪਾਰਲੀਮੈਂਟ 'ਚ ਲਿਆਂਦੇ ਗਏ ਬਿੱਲ ਦੀ ਵੀ ਗੱਲ ਕਹੀ ਗਈ ਹੈ ਔਰ ਉਹਨਾਂ ਨੇ ਤਮਾਮ ਸ਼ਹਿਰ ਵਾਸੀਆਂ ਨੂੰ, ਤਮਾਮ ਸੂਬੇ ਵਾਸੀਆਂ ਨੂੰ ਇਸ ਪ੍ਰੋਗਰਾਮ ਦੀ ਵਧਾਈ ਦਿੱਤੀ ਹੈ। ਤੇ ਇਸ ਪ੍ਰੋਗਰਾਮ ਨਾਲ ਹੋਰ ਅਪਡੇਟ ਜਿਹੜੀ ਹੋਵੇਗੀ, ਆਪਣੇ ਦਰਸ਼ਕਾਂ ਤੱਕ ਲੈ ਕੇ ਜਾਵਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ ਲੋਹੜੀ ਦੇ ਪ੍ਰੋਗਰਾਮ ਦੀ।
ਬਹੁਤ ਮਿਹਰਬਾਨੀ, thank you.
Jakhar ਸਾਹਿਬ ਨਾਲ ਗੱਲਬਾਤ ਹੈ। ਜਾਖੜ ਸਾਹਿਬ, ਇੱਕ ਪਾਸੇ ਪੀਪੀਐਸ, ਇੱਕ ਪਾਸੇ ਆਈਪੀਐਸ ਕੁੜੀਆਂ ਬਣ ਰਹੀਆਂ, ਧੀਆਂ ਬਣ ਰਹੀਆਂ ਨੇ, ਅੱਜ ਪ੍ਰੋਗਰਾਮ ਲਿਖਿਆ ਗਿਆ, ਇਸ ਨੂੰ ਕਿੱਦਾਂ ਦੇਖਦੇ ਹੋ?
ਸਭ ਧੀਆਂ ਵਾਸਤੇ ਹੀ ਤਾਂ ਆ ਬਹੁਤ ਹੀ ਮੁਬਾਰਕ ਸਾਲ ਹੈ, ਜਿਹਦੇ ਵਿੱਚ ਪਾਰਲੀਮੈਂਟ ਦੇ ਅੰਦਰ ਮਹਿਲਾ ਆਰਕਸ਼ਣ ਬਿੱਲ ਜਿਹੜਾ ਲੈ ਕੇ ਆਇਆ ਗਿਆ ਹੈ, ਮੈਂ ਸਮਝਦਾ ਬਹੁਤ ਹੀ ਵੱਡੀ ਇੱਕ ਉਪਲਬਧੀ ਹੈ ਮੋਦੀ ਸਰਕਾਰ ਦੀ। ਆ ਵੀ ਇੱਕ ਧੀਆਂ ਦੀ ਪਾਰਲੀਮੈਂਟ ਵੀ ਸਮਝ ਲਓ ਤੁਸੀਂ ਵੀ, ਉਹਦੇ ਵਿੱਚ ਇਹਨਾਂ ਦੀ ਪੂਰਾ ਭਾਗੀਦਾਰੀ, ਬਰਾਬਰ ਦੀ ਭਾਗੀਦਾਰੀ ਵੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਲੋਹੜੀ ਦੇ ਇਸ ਮੌਕੇ ਤੇ।
ਤਾਂ ਇਹ ਸਨ ਭਾਜਪਾ ਦੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ, ਜਿਨ੍ਹਾਂ ਵੱਲੋਂ ਵਧਾਈ ਵੀ ਦਿੱਤੀ ਗਈ ਹੈ ਤੇ ਮੋਦੀ ਸਰਕਾਰ ਵੱਲੋਂ ਪਾਰਲੀਮੈਂਟ 'ਚ ਲਿਆਂਦੇ ਗਏ ਬਿੱਲ ਦੀ ਵੀ ਗੱਲ ਕਹੀ ਗਈ ਹੈ ਔਰ ਉਹਨਾਂ ਨੇ ਤਮਾਮ ਸ਼ਹਿਰ ਵਾਸੀਆਂ ਨੂੰ, ਤਮਾਮ ਸੂਬੇ ਵਾਸੀਆਂ ਨੂੰ ਇਸ ਪ੍ਰੋਗਰਾਮ ਦੀ ਵਧਾਈ ਦਿੱਤੀ ਹੈ। ਤੇ ਇਸ ਪ੍ਰੋਗਰਾਮ ਨਾਲ ਹੋਰ ਅਪਡੇਟ ਜਿਹੜੀ ਹੋਵੇਗੀ, ਆਪਣੇ ਦਰਸ਼ਕਾਂ ਤੱਕ ਲੈ ਕੇ ਜਾਵਾਂਗੇ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।